ਕਿਹੜੀ ਸਾਈਡ
ਹਾਂ, ਗੱਡੀ ਪਤਾ ਨਹੀਂ ਪੱਗ ਦਾ ਚੱਕਰ ਨਹੀਂ ਆ, ਪਤਾ ਨਹੀਂ ਕਿਹੜਾ।
ਟਾਈਟ ਬੰਨ ਲਈ ਪੱਗ? ਹਾਂਜੀ, ਹੈਲੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਹੈ, ਅੱਜ ਕੀਤਾ ਆ, ਅੱਜ ਫਾਰਮਲ ਵਾਲਾ ਕੰਮ ਕੀਤਾ ਹੈ, ਗੋਲ ਗਲੇ ਦੀ ਟੀ-ਸ਼ਰਟ ਤੇ ਨਾਲ ਪੱਗ
ਏਦਾਂ ਹੀ ਬਸ ਚਲੋ।
ਕਰਤਾ ਬਸ।
ਸੋਚ ਤੇ ਉੱਠੇ ਹੀ ਜੋ ਅੱਜ ਆਇਆ ਪਾ ਕੇ ਤੁਰ ਪਏ।
ਸਾਵਰ, ਸਾਵਰ, ਸਾਵਲ ਜੀ ਕੀ ਕਰਨ ਡਏ ਜੇ?
ਅੱਛਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਵਲ ਜੀ ਨੇ ਦਮਾਲਾ ਕਿੰਨਾ ਸੋਹਣਾ ਬੰਨਿਆ ਜੀ।
ਸਾਵਲ ਅੱਗੇ ਆਈ ਪੁੱਤ।
ਸਾਵਲ ਜੀ ਦਿਖਾਇਓ।
ਸਾਵਲ ਨੇ ਬੜਾ ਸੋਹਣਾ ਬੰਨਿਆ ਰੁਮਾਲਾ।
ਸਾਵਲ
ਸਾਵਲ
ਭਾਈ ਦਰਸ਼ਨ ਦੀਦਾਰੇ ਦੇਵੋ ਆਪਣੇ।
ਆਉਂਦਾ ਹੀ ਨਹੀਂ,
ਤੁਸੀਂ ਪਿੱਛੇ ਹੀ ਲੁੱਕ ਗਏ ਜੇ ਲੈ।
ਆਉਂਦਾ ਹੀ ਨਹੀਂ।
ਐਡੇ ਮਹਿੰਗੇ ਤੁਹਾਡੇ ਦਰਸ਼ਨ ਨੇ।
ਜਦੋਂ ਪਰੇ ਹੋਵੇ ਦਿਖਾਵਾਂਗੇ।
ਹਾਂ, ਸਾਵਲ ਨੇ ਬਹੁਤ ਸੋਹਣਾ ਦਮਾਲਾ ਬੰਨਿਆ। ਤੇ ਅੱਜ ਅਸੀਂ ਚੱਲਦੇ ਆ ਜੀ।
ਇੱਧਰ ਕੋਟਨ ਦੀ ਚੁੰਨੀ ਲਈ ਹੈ।
ਆਹੋ, ਗਰਮੀ ਬੜੀ ਆ। ਫਿਰ ਮੈਂ ਤਾਲੇ ਤੁਲੇ ਘਰ ਨੂੰ ਮਾਰਨੇ, ਸਾਰਾ ਕੁਝ ਨਾਲ ਨਾਲ ਪਸੀਨਾ ਪੂੰਝਿਆ ਨਾਲ, ਫਿਰ ਮੈਂ ਕੋਟਨ ਦੀ ਚੁੰਨੀ ਚੁੱਕ ਲਈ ਆਪਣੀ ਨਾਲ। ਕੀ ਕਰੀਏ, ਆ ਬੀਬੀਆਂ ਵਿਚਾਰੀਆਂ ਅੱਜ ਅੱਜ ਲਾਸਟ
ਲਾਸਟ ਦੇ ਮਤਲਬ
ਅੱਜ ਲਾਸਟ ਡੇ ਆ ਸਰਕਾਰੀ ਬੱਸਾਂ ਤੇ ਸਫ਼ਰ ਕਰਨਾ ਬੀਬੀਆਂ ਨੇ, ਜਿਹੜੀਆਂ ਰੋਜ਼ ਝੂਟੇ ਲੈਂਦੀਆਂ ਸੀ। ਅਮ, ਪਤਾ ਨਹੀਂ ਮੈਂ ਖਬਰ ਸੁਣੀ ਕਿਤੇ, ਨਹੀਂ ਨਹੀਂ ਆਧਾਰ ਕਾਰਡ ਵਾਸਤੇ, ਆਧਾਰ ਕਾਰਡ ਤੇ ਜਿਹੜਾ ਸਫ਼ਰ ਕਰਦੀਆਂ ਸੀ ਨਾ, ਉਹ ਬੰਦ ਹੋ ਜਾਣਾ ਆ।
ਨਹੀਂ, ਉਹਨਾਂ ਨੇ ਕੋਈ ਹੈਗਾ ਆ ਕਿ ਵੀ ਕੋਈ ਕਾਰਡ ਬਣੇਗਾ।
ਮੈਂ ਕਿਹਾ ਵਿਚਾਰੀਆਂ ਬਹਿ ਜਾਣਗੀਆਂ ਅੱਗੇ ਤੇ ਚੁੱਕਿਆ ਝੋਲਾ ਤੇ ਇੱਧਰ ਤੇ ਚੁੱਕਿਆ ਉੱਧਰ।
ਚਲੋ ਸ਼ੁਕਰ ਆ, ਸ਼ੁਕਰ ਰੱਬ ਦੀ ਗੜੀ ਦੇ ਵਿੱਚ।
ਨਹੀਂ, ਹੁਣ ਕਾਰਡ ਮਿਲੇਗਾ ਪ੍ਰੋਪਰ ਜਿਨ੍ਹਾਂ ਦੀ।
ਸ਼ੁਕਰ ਨਹੀਂ, ਬਹੁਤ ਵਧੀਆ ਗੱਲ ਆ ਇਹ। ਇਹ ਚੀਜ਼ ਨਾਲ ਮੈਂ ਵੀ ਸਹਿਮਤ ਆ ਕਿ ਆ ਬੰਦ ਹੋਣੇ ਚਾਹੀਦੇ, ਇਹ ਠੀਕ ਨਹੀਂ ਹੈਗੇ।
ਇੰਨੀਆਂ ਬੀਬੀਆਂ ਦਾ ਫਾਇਦਾ ਰਹਿੰਦਾ ਜਿਹਨਾਂ ਨੂੰ ਨੁਕਸਾਨ ਹੋ ਜਾਂਦਾ, ਕਿਸੇ ਦੀ ਲੱਤ ਮੁੜ ਜਾਂਦੀ, ਕਿਸੇ ਦੀ ਬਾਂਹ ਮੁੜ ਜਾਂਦੀ ਤੇ ਚੜ੍ਹਦੀ ਲੜਦੀ।
ਉਹ ਦੌੜਦੀਆਂ ਉੱਤੇ ਬੱਸ ਤੇ ਦੌੜਨ ਲੱਗੀਆਂ, ਵੇਖਦੀਆਂ ਥੋੜੀ ਆ ਵੀ ਅਸੀਂ, ਉਹ ਵੇਖਦੀਆਂ ਬਸ ਵੀਹ ਤੀਹ
ਹਾਂ,
ਇਹ ਚੱਲੂਗੀ ਸਰਕਾਰ ਆ ਗਈ।
ਰੁਪਈਏ ਬਸ। ਹਾਂਜੀ, ਕੀ ਹੋ ਗਿਆ ਤੁਹਾਨੂੰ? ਸਰਕਾਰ ਤੇ ਆਉਂਦੀ ਆ, ਸਰਕਾਰ ਤੇ ਆਉਂਦੀ, ਤੁਹਾਨੂੰ ਕੀ ਹੋ ਗਿਆ ਆ?
ਸਰਕਾਰ ਤੇ ਆਉਂਦੀ ਆ। ਨਹੀਂ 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 ਨਹੀਂ
ਤੁਹਾਡੇ ਸਕੂਲ ਖੁੱਲਣ ਵਾਲੇ ਹੋ ਗਏ ਤਾਂ ਕਰਕੇ।
ਨਹੀਂ, ਮੈਂ
ਇਹਨਾਂ ਨੂੰ ਵੀ ਇਹਨਾਂ ਨੂੰ ਵੀ ਐਵੇਂ ਝਟਕਾ ਲੱਗ ਗਿਆ ਆ। ਪਹਿਲਾਂ ਪਹਿਲਾਂ ਇਹਨਾਂ ਨੂੰ ਇਹ ਹੀ ਕਿ ਤਿੰਨ ਤਰੀਕ ਨੂੰ ਸਕੂਲ ਤਿੰਨ ਜੁਲਾਈ ਨੂੰ ਖੁੱਲਣੇ ਆ, ਤੇ ਹੁਣ ਪਤਾ ਲੱਗ ਗਿਆ, ਅੱਜ ਸਵੇਰੇ ਸਵੇਰੇ ਖਬਰ ਆ ਗਈ ਹੈ ਕਿ ਨਹੀਂ, ਅਹ ਪਹਿਲਾਂ ਹੀ ਫਸਟ ਤੋਂ ਹੀ ਖੁੱਲ ਰਹੇ ਆ। ਤੇ ਸੋ ਦੋ ਛੁੱਟੀਆਂ ਜਿਹੜੀਆਂ ਚੱਲ ਗਈਆਂ, ਉਹਨਾਂ ਦਾ ਬੜਾ ਅਫਸੋਸ ਹੈ ਇਹਨਾਂ ਸਾਰਿਆਂ ਨੂੰ। ਇਹ ਟੀਚਰ ਇੱਕ ਦੂਜੇ ਨੂੰ ਫੋਨ ਕਰ ਕਰਕੇ ਅਫਸੋਸ ਜਤਾ ਰਹੇ ਨੇ। ਕਿਉਂ ਜਤਾ ਰਹੇ ਨੇ?
ਹਾਂਜੀ, ਅਫਸੋਸ ਹੋ ਰਿਹਾ।
ਬੜਾ ਦੁੱਖ ਹੋਣ ਡਿਆ ਇੱਕ ਛੁੱਟੀ ਦਾ ਸਾਰਿਆਂ ਨੂੰ।
ਬਾਕੀ ਹੁੰਦਾ ਚਾਹੇ ਇੱਕ ਛੁੱਟੀ ਹੋਵੇ ਤੇ ਜੇ ਉਹ ਮਰ ਜੇ ਤੇ ਫਿਰ ਤੇ ਦੁੱਖ ਹੁੰਦਾ ਆ।
ਹਾਂ, ਅਸੀਂ ਵੀ ਸੋਚਿਆ ਸੀ ਕਿ ਹਜੇ, ਮੈਂ ਵੀ ਕੱਲ ਹੀ ਕਹਿਣੀ, ਮੈਂ ਕਿਹਾ ਹਜੇ ਪਈਆਂ ਤਿੰਨ ਛੁੱਟੀਆਂ, ਹਜੇ ਪਈਆਂ ਤਿੰਨ ਛੁੱਟੀਆਂ, ਕਈ ਕੰਮ ਕਰਨ ਵਾਲੇ ਹੁੰਦੇ ਜਿਹੜੇ ਛੁੱਟੀਆਂ 'ਚ ਕਰਨੇ ਹੁੰਦੇ ਆ, ਤੇ ਟਾਈਮ ਹੀ ਨਹੀਂ ਲੱਗਣ ਡਿਆ।
ਹਾਂ, ਅਜੇ ਅਸੀਂ ਕੋਈ ਕੰਮ ਕਰਨਾ ਸੀ ਜਿਹੜੇ ਕੱਲ ਅਜੇ ਕੀਤਾ ਆ।
ਤੇ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ, ਹਜੇ ਦੋ ਤਿੰਨ ਛੁੱਟੀਆਂ ਪਈਆਂ, ਕੋਈ ਨਹੀਂ ਕਰ ਲਾਂਗੇ।
ਨਾ ਇੱਕ ਕੰਮ ਜਿਹੜਾ ਕੱਲ ਕੰਮ ਕੀਤਾ ਉਹ ਵੀ ਤੁਸੀਂ ਕਹਿਣ ਡਈ ਆਪਾਂ ਬਾਅਦ ਚ ਕਰ ਲਾਂਗੇ।
ਤੇ ਉਹ ਇੱਕਦਮ,
ਮੈਂ ਨਹੀਂ ਕਰ ਲੈਂਦੇ ਆ, ਚੰਗਾ ਹੋਇਆ ਨਾ ਕਰ ਲਿਆ।
ਹਾਂ, ਤੇ ਇੱਦਾਂ ਰੱਖੇ ਹੁੰਦੇ ਕੰਮ ਕਈ ਛੁੱਟੀਆਂ ਲਈ। ਤੇ ਗਰਮੀ ਵੀ ਆਂਦੇ ਆ ਵੀ ਮੈਂ ਹੀ ਆ ਬਸ ਅੱਤ ਹੀ ਹੋਈ ਪਈ ਗਰਮੀ ਵਾਲੀ। ਕਿਉਂ ਵਰੁਣ, ਕਿੰਨੀ ਕੁ ਲੱਗਦੀ ਫਿਰ ਗਰਮੀ?
ਚੱਲ ਉਹ ਖੜਾ ਖੜਾ ਬੰਦਾ ਪਸੀਨੇ ਨਾਲ ਭਿੱਜ ਜਾਂਦਾ, ਹੁਣ ਉੱਥੇ ਬੰਦਾ ਕੀ ਕਰੇ ਦੱਸੋ।
ਹਾਂ, ਬਹੁਤ ਬੁਰੀ ਹਾਲਤ ਆ। ਉਧਰੋਂ ਟਾਈਮ ਵੀ ਸਕੂਲ ਦਾ ਸਵੇਰੇ ਅੱਠ ਤੋਂ ਤਿੰਨ, ਬੜਾ ਜ਼ਿਆਦਾ ਟਾਈਮ ਹੈ ਨਾ।
ਅੱਗ ਦੀ ਪੂਰੀ ਪੂਰੀ ਤੇਜ਼ ਚੱਲ।
ਸੱਤ ਵਜੇ ਲਾ ਲੈਣ ਤੇ ਇੱਕ ਵਜੇ ਛੁੱਟੀ ਕਰ ਦੇਣ, ਕਿਉਂ?
ਬਿਲਕੁਲ ਜੀ।
ਹਨਾ, ਜ਼ਿਆਦਾ ਹੈ ਟਾਈਮ।
ਸੱਤ ਵਜੇ ਤੋਂ ਲੈ ਕੇ ਦੋ ਵਜੇ ਤੱਕ ਕਰ ਲੈਣ, ਉਹ ਠੀਕ ਆ।
ਹਾਂ,
ਕਿਉਂਕਿ ਹੁਣ ਤਾਂ ਸਾਰੇ ਹੀ ਜਾਂਦੇ ਆ ਪੰਜ ਵਜੇ ਨਾਲ, ਚਾਰ ਵਜੇ ਨਾਲ।
ਹਾਂ, ਸਕੂਲ ਨਹੀਂ ਜਾਣਾ।
ਚਾਰ ਵਜੇ ਹੀ ਉੱਠ ਜਾਂਦੇ ਆ, ਪੰਜ ਵਜੇ, ਚਾਰ ਵਜੇ ਤੇ ਦਿਨ ਚੜ੍ਹਿਆ ਹੁੰਦਾ ਪੂਰਾ।
ਵੈਸੇ ਵੀ ਜਦੋਂ ਜਾਣਾ ਹੋਵੇ ਕਿਤੇ ਤੇ ਉਦੋਂ ਤੇ ਜਾ ਖੋਲੀ ਜਾਂਦੀ ਟਾਈਮ ਸਿਰ।
ਬਿਲਕੁਲ, ਸਵੇਰੇ ਟਾਈਮ ਨਾਲ ਲਾ ਕੇ ਟਾਈਮ ਨਾਲ ਧੁੱਪ ਤੋਂ ਪਹਿਲਾਂ ਬੰਦ ਕਰਦਾ। ਜਿਹੜੇ ਟਾਈਮ ਤੇ ਦੋ ਤੋਂ ਤਿੰਨ ਤੇ ਸਭ ਤੋਂ ਜ਼ਿਆਦਾ ਗਰਮੀ ਹੁੰਦੀ ਆ, ਉਹ ਟਾਈਮ ਤੇ ਜ਼ਿਆਦਾ ਗਰਮੀ ਹੁੰਦੀ। ਫਿਰ ਤਿੰਨ ਤੋਂ ਬਾਅਦ ਜਿਹੜਾ ਟੈਂਪਰੇਚਰ ਜਿਹੜਾ ਥੋੜ੍ਹਾ ਜਿਹਾ ਘਟਣਾ ਸ਼ੁਰੂ ਹੋ ਜਾਂਦਾ। ਆਏ ਹਾਏ, ਘੱਟਾ ਬਾਹਰ ਉੱਡਣ ਡਿਆ ਤੇ ਮੈਨੂੰ ਅੰਦਰੇ ਕੁਛ ਹੋਣ ਡਿਆ ਕਿ ਹਾਏ ਇੰਨਾ ਘੱਟਾ ਉੱਡਣ ਡਿਆ।
ਤਾਂਹੀਓ ਉਹਨਾਂ ਨੇ ਤਿੰਨ ਵਜੇ ਕੀਤੀ।
ਪਹਿਲਾਂ ਸਾਰੇ ਇਹ ਸੋਚਦੇ ਸੀ ਕਿ ਛੁੱਟੀਆਂ ਵੱਧ ਜਾਣੀਆਂ, ਛੁੱਟੀਆਂ ਵੱਧ ਜਾਣੀਆਂ, ਪਰ ਅਜੇ ਵੀ ਅਜੇ ਵੀ ਕਈ ਜਣੇ ਕਹਿੰਦੇ ਆ ਕਿ ਨਹੀਂ ਨਹੀਂ ਛੁੱਟੀਆਂ ਵੱਧ ਜਾਣੀਆਂ ਆ, ਬਸ ਦੋ ਚਾਰ ਦਿਨ ਹੀ ਸਕੂਲ ਲੱਗਣੇ, ਫਿਰ ਛੁੱਟੀਆਂ ਵੱਧ ਜਾਣੀਆਂ।
ਹਜੇ ਵੀ ਮੈਨੂੰ ਕਿਸੇ ਨੇ ਕਿਹਾ। ਹਾਂਜੀ, ਛੁੱਟੀਆਂ ਵੱਧ ਜਾਣੀਆਂ।
ਪਰ ਮੈਨੂੰ ਕਿਉਂਕਿ ਆਲਰੇਡੀ ਪਹਿਲਾਂ ਹੀ ਦਸ ਪੈ ਚੁੱਕੀਆਂ।
ਪਰ ਮੈਂ ਇਸ ਹੱਕ 'ਚ ਨਹੀਂ ਆ ਕਿ ਜੇ ਹੁਣ ਸਕੂਲ ਲੱਗੇ ਆ ਤੇ ਫਿਰ ਕਮ ਸੇ ਕਮ ਤੁਸੀਂ ਹੁਣ ਰੈਗੂਲਰ ਹੀ ਲਾਓ, ਕਿਉਂਕਿ ਪੇਪਰ ਵੀ ਹੋਣੇ ਅਜੇ ਬੱਚਿਆਂ ਦੇ ਜਿਹੜੇ ਰਹਿ ਗਏ ਆ।
ਹਾਂ,
ਪਲੱਸ ਅੱਗੇ ਫਿਰ ਸਟੱਡੀ ਕਰਨ ਵਾਸਤੇ ਬੱਚਿਆਂ ਕੋਲ ਟਾਈਮ ਥੋੜਾ ਆ ਜਾਣਾ, ਫਿਰ ਪੇਪਰ ਅੱਗੇ ਆ ਜਾਣੇ ਸਮੈਸਟਰ ਦੇ, ਟਾਈਮ ਹੀ ਨਹੀਂ ਰਹਿਣਾ,
ਹਾਂਜੀ, ਤੇ ਹੋਰ ਕੀ।
ਔਖਾ ਹੋ ਜਾਣਾ ਨਿਆਣਿਆਂ ਲਈ। ਫਿਰ ਪੇਰੈਂਟਸ ਨੇ ਕਹਿਣਾ ਟੀਚਰਾਂ ਨੇ ਕੱਖ ਨਹੀਂ ਪੜ੍ਹਾਇਆ, ਟੀਚਰਾਂ ਨੇ ਕੱਖ ਨਹੀਂ ਪੜ੍ਹਾਇਆ। ਵੀ ਅਸੀਂ ਕੱਖ ਨਹੀਂ ਪੜ੍ਹਾਇਆ, ਤੁਹਾਡੇ ਕੋਲ ਇੱਕ ਮਹੀਨਾ ਰਹੇ ਬੱਚੇ, ਤੁਸੀਂ ਦੱਸੋ ਕਿ ਵੀ ਤੁਸੀਂ ਕਿੰਨਾ ਪੜ੍ਹਾਇਆ।
ਹਾਏ, ਸਾਡੇ ਦੇ ਬੱਚੇ ਨੇ ਬੜੇ ਨਹੀਂ ਕੁਛ ਵੀ, ਤੇ ਸਾਡੇ ਬੱਚਿਆਂ ਨੇ ਤੇ ਪੂਰੀ ਐਸ਼ ਕੀਤੀ, ਪੂਰੀ ਐਸ਼।
ਉਹੀ ਤਾਂ ਮੈਂ ਕਹਿ ਰਹੀ ਹਾਂ, ਚਾਹੇ ਸਾਡੇ ਬੱਚੇ ਚਾਹੇ ਦੂਸਰੇ ਬੱਚੇ ਆ।
ਕਿਉਂ ਸਾਵਲ, ਮਾਰੀ ਐਸ਼ ਕਿ ਨਹੀਂ? ਆ ਵੀ ਬੱਚਾ ਐਸ਼ ਤੇ ਹੀ ਆ।
ਬੱਚਾ ਆਇਆ ਇੱਥੇ ਕਿੱਥੇ ਬੱਚਾ ਕਦੀ ਇੱਧਰ ਅੰਮ੍ਰਿਤਸਰ ਚੱਲਿਆ, ਕਦੀ ਅੰਮ੍ਰਿਤਸਰ ਗੁਰਦਾਸਪੁਰ ਆਇਆ, ਬਸ ਬੱਚਾ ਗੇੜੀਆਂ ਤੇ ਹੀ ਆ ਬਸ।
ਲੈ ਫੇਰ ਗੇੜੀਆਂ ਦੇ ਬੱਚਾ, ਹੁਣ ਉਮਰ ਹੀ ਇਹੋ ਜਿਹੀ ਗੇੜੀਆਂ ਵਾਲੀ ਆ ਭਾਈ, ਗੇੜੀਆਂ ਦੇਣੀਆਂ। ਇਹ ਬਸ ਧੁੱਪ ਸੇਕਣ ਡਈ ਤਿੰਨ ਜਣੀਆਂ ਖਲੋ ਕੇ ਭਲਾ। ਤੇ ਝੋਨੇ ਵੀ ਉਧਰੋਂ ਲੱਗਣ ਡਏ ਆ ਤੇ ਕੀ ਬੜਾ ਚਿਰ ਕਿਆਦਾ ਹੋ ਗਿਆ।
ਬੜਾ ਚਿਰ ਹੋ ਗਿਆ। ਉਹ ਕਹਿੰਦੇ ਹੋਣੇ ਬੜਾ ਚਿਰ ਹੋ ਗਿਆ ਏਸੀ 'ਚ ਬੈਠੇ, ਚਲੋ ਗਰਮੀ ਲਵਾ ਕੇ।
ਹਾਂ, ਗਰਮੀ ਸੱਚੀ ਗੱਲ ਤੋਂ ਅੱਤ ਹੋਈ ਪਈ ਆ ਤੇ ਹੁਣ ਛੁੱਟੀਆਂ ਦਾ ਫਿਕਰ ਪਿਆ ਵੀ ਲੈ ਲਓ ਛੁੱਟੀਆਂ ਮਰ ਗਈਆਂ ਸਾਡੀਆਂ, ਦੋ ਦਿਨ ਦੋ ਛੁੱਟੀਆਂ ਚਲੇ ਗਈਆਂ। ਕੱਲ੍ਹ ਚਲੋ ਸੰਡੇ ਤੇ ਹੁੰਦੀ ਹਮੇਸ਼ਾ ਛੁੱਟੀ ਹੁੰਦੀ ਹੈ। ਤੇ ਚਲੋ ਏਦਾਂ ਹੀ ਆ ਵੀ ਕੀ ਕਰਨਾ ਫਿਰ। ਅੱਜ ਅਸੀਂ ਜਾ ਰਹੇ ਹਾਂ ਅੰਮ੍ਰਿਤਸਰ ਨੂੰ। ਅੰਮ੍ਰਿਤਸਰ ਵਲੋਗ ਸਾਡਾ ਜਿਹੜਾ ਗੱਡੀ 'ਚ ਬਹਿ ਕੇ ਸ਼ੁਰੂ ਹੁੰਦਾ ਹਮੇਸ਼ਾ, ਹਨਾ?
ਅੰਮ੍ਰਿਤਸਰ ਤੋਂ ਵੱਧ ਜਾਈਦਾ ਜਿੱਧਰ ਵੇਖੋ
ਹਾਂਜੀ, ਅੰਮ੍ਰਿਤਸਰ ਹੀ ਬੱਚੇ ਚਾਹੀਦਾ। ਹੁਣ ਅਸੀਂ ਪਠਾਨਕੋਟ ਨੂੰ ਜਾਇਆ ਕਰੀਏ, ਪਠਾਨਕੋਟ ਸਾਨੂੰ ਲਾਗੇ ਨਹੀਂ ਪੈਂਦਾ।
ਅੱਗੇ ਪੈਂਦਾ।
ਅਸੀਂ ਅੰਮ੍ਰਿਤਸਰ ਕਿਉਂ ਦੌੜੇ ਜਾਂਦੇ ਵੀ? ਪਰ ਕੰਮ ਹੀ ਸਾਰੇ ਅੰਮ੍ਰਿਤਸਰ ਵੱਲ ਹੁੰਦੇ ਆ, ਫਿਰ ਉੱਧਰ ਨੂੰ ਦੌੜੇ ਜਾਈਦਾ।
ਭਾਬੀ ਇਹ ਬਾਜ ਦਿਓ ਸਾਵਲ ਨੂੰ।
ਬਾਜ ਬਾਜ ਲੱਭਣਾ ਪੈਣਾ।
ਇਹ ਗਰਮੀ ਗਰਮੀ ਕਰਦੇ ਆ ਵੀ ਤੇ ਵਿਚਾਰੀਆਂ ਹੈਗੀਆਂ ਜਿਹੜੀਆਂ ਮੱਝਾਂ ਲੈ ਕੇ ਤੁਰੇ ਨੇ ਸਾਰੇ, ਤੇ ਉਧਰ ਕੁਝ ਲੋਕੀ ਵਿਚਾਰੇ ਜਿਹੜੇ ਆ ਝੋਨਾ ਲਾਉਣ ਡਏ ਨੇ, ਤੇ ਅਸੀਂ ਗੱਡੀ ਦੇ ਵਿੱਚ ਬੈਠੇ ਬੈਠੇ ਵੀ ਚੂੰ ਚਣਾ ਲਾਈ ਆ ਵੀ ਹਾਏ ਗਰਮੀ, ਹਾਏ ਗਰਮੀ।
ਮੈਨੂੰ ਵੀ ਮਾਰਿਆ ਸਰ ਬਾਈ ਨਹੀਂ
ਕੀ ਕਰਨਾ? ਝੋਨੇ ਲਾ ਕਾਫੀ ਲੱਗ ਗਏ ਝੋਨੇ, ਥੋੜੇ ਬਹੁਤੇ ਹੀ ਰਹਿ ਗਏ ਆ। ਸਾਡੇ ਆਂਟੀ ਵੀਹ ਦਿਨ ਲਈ ਗਏ ਛੁੱਟੀ ਤੇ, ਹੁਣ ਇਹਨਾਂ ਦੀਆਂ ਛੁੱਟੀਆਂ ਖਤਮ, ਆਂਟੀ ਦੀਆਂ ਵੀ ਖਤਮ ਹੋਣੀਆਂ ਚਾਹੀਦੀਆਂ, ਪਰ ਆਂਟੀ ਨੇ ਕਿੱਥੋਂ ਆਉਣਾ? ਅਜੇ ਨਹੀਂ ਦਸ ਦਿਨ ਆਂਟੀ ਬੋੜਦੀ ਬੋੜਦੀ ਆਂਟੀ ਨਹੀਂ ਬੋੜਦੀ ਅਜੇ ਸਾਡੀ।
ਬੋਰਡ ਬੋਰਡ ਦੀ ਆਪਣੇ ਵੱਲ ਦੀ ਗੱਲ ਨਹੀਂ, ਮਾਝੇ ਦੀ ਨਾ
ਬੋਰਡ ਹਾਂ ਬੋਰਡ ਨਹੀਂ,
ਦੇ ਪੁੱਤ।
ਬੋਰਡ ਦਾ ਨਹੀਂ।
ਅਜੇ ਨਹੀਂ ਬੋਰਡ ਦਾ, ਬੋਰਡ ਦਾ ਮਤਲਬ ਆਉਂਦਾ, ਪਤਾ ਨਹੀਂ ਕਿੱਥੋਂ ਦੀ ਇਹ ਨਹੀਂ ਪਤਾ।
ਆਹ ਤੇ ਪਤਾ ਬੋਰਡ ਦਾ ਇਹ ਬੋਰਡ ਦਾ ਛੇਤੀ ਨਹੀਂ ਨਹੀਂ, ਬੋਰਡ ਦਾ ਛੇਤੀ ਹੋਣਾ।
ਹਾਂ,
ਆਪਣੇ ਵੱਲ ਦਾ ਕੀ ਆ ਫਿਰ? ਆਂਦਾ ਆਂਦਾ
ਆਉਂਦਾ, ਇਹ ਛੇਤੀ ਆਉਂਦਾ, ਆਉਂਦਾ ਆਉਂਦਾ ਹੀ ਕਹਿੰਦੇ, ਆਂਦਾ ਵੀ ਨਹੀਂ, ਆਉਂਦਾ, ਇਹ ਨਹੀਂ ਛੇਤੀ ਹੁਣ ਆਉਂਦਾ।
ਆਂਦਾ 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 ਨਹੀਂ, ਆਉਂਦਾ ਆਉਂਦਾ ਆਂਦਾ
ਆਉਂਦਾ ਜਾਂਦਾ,
ਆਂਦਾ ਕਹਿੰਦੇ ਆ, ਆਂਦਾ।
ਆਂਦਾ ਆਂਦਾ। ਵੈਸੇ ਨਾ ਇੱਧਰ ਜਿੱਥੇ ਗੁਰਦਾਸਪੁਰ ਤੋਂ ਆਂਦਾ ਹੋ ਜਾਂਦਾ ਆ, ਪਰ ਜਿੱਥੇ ਗਿਆ ਬਟਾਲਾ ਆ, ਇੱਥੇ ਆਉਂਦਾ ਹੀ ਕਹਿੰਦੇ, ਆਉਂਦਾ ਆਉਂਦਾ ਜਾਂਦਾ, ਆਉਂਦਾ ਨਹੀਂ। ਤੁਸੀਂ ਵੀ ਨਹੀਂ, ਤੁਹੀਂ ਤੁਸੀਂ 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 ਨੂੰ ਤੁਸੀਂ।
ਡੈ ਪਿਆ। ਤੁਈ ਤੁਈ ਤੁਈ
ਤੂੰ ਹੀ ਤੂੰ ਹੀ ਪ੍ਰਮਾਤਮਾ ਰੱਬ ਰੱਬ ਨੂੰ ਯਾਦ ਕਰਦੇ ਆਪਾਂ, ਦੇਖ ਲਓ।
ਹੋਰ ਕੀ, ਹੋਰ ਵੀ ਕਈ ਗੱਲਾਂ।
ਤੂੰ ਹੀ ਤੂੰ ਹੀ।
ਤੁਈ ਤੂੰ ਤੂੰ
ਡਿਆਂ ਡਿਆਂ ਤੇ ਖੈਰ ਅਸੀਂ ਵੀ ਬਥੇਰਾ ਬੋਲਦੇ, ਕੀ ਕਰਨ ਡਿਆ, ਆਉਣ ਡਿਆ,
ਆ ਡੈ ਪਿਆ, ਡੈ ਡੈ ਪਿਆ, ਡੈ ਪਿਆ ਹੋਈ ਪਈ,
ਕਰਨ ਦੇ ਆਵਾਜ਼ ਨਹੀਂ ਪੁੱਤ, ਪਿੱਛੇ ਮਗਰ ਪਾਪਾ ਮਗਰ।
ਆਉਣ ਡਿਆ, ਜਾਣ ਡਿਆ, ਖਾਣ ਡਿਆ, ਕੀ ਕਰਨ ਡਿਆ, ਡਿਆਂ ਡਿਆਂ ਤੇ ਹੁੰਦਾ ਰਹਿੰਦਾ।
ਡੈ ਪਿਆ, ਡੈ ਪਿਆ ਹੋਈ ਪਈ ਆ, ਕਰਨ ਡੈ ਪਿਆ ਹੋਇਆ।
ਡਿਆ ਪਿਆ, ਡਿਆ ਪਿਆ। ਹੁਣ ਸਾਰਿਆਂ ਨੇ ਬਾਅਦ ਚ ਕਿਸੇ ਨੇ ਕੰਨ ਚ ਕਿੱਥੇ ਕਿੱਥੇ ਮਾਰਨਾ ਸਾਰਿਆਂ ਨੇ।
ਪਤਾ ਨਹੀਂ ਕਦੀ ਕਹਿੰਦੇ ਅੱਗੇ ਜਾਓ, ਕਦੀ ਕਹਿੰਦੇ ਪਿੱਛੇ ਜਾਓ।
ਬਸ ਇੱਕ ਚੀਜ਼ ਨੂੰ ਇੱਕ ਜਣੇ ਫੜ ਲਏ ਨਾ, ਉਹੀ ਗੱਲ ਕੀ ਸਾਰਿਆਂ ਦਾ ਫਿਰ
ਤੁਹਾਡੇ ਨੂੰ ਮੱਥੇ ਤੇ ਉੱਤੇ ਆਇਆ ਤੇ ਸਾਰਾ ਟੱਬਰ ਤੇ ਆਇਆ ਬਸ।
ਸਾਰਾ ਟੱਬਰ ਤੇ ਆਇਆ।